ਦਾ ਲੱਛਣੀ ਆ, ਤੈਨੂੰ ਮੈਂ ਕਹਿ ਤਾ ਵੀ ਜਦੋਂ ਜੰਮ ਗਈ ਭੁੱਕੀ ਆਇਆ ਤੜਕਾ, ਮੈਂ ਰਾਤੇ ਰਾਤ ਜੰਮ ਗਈ ਮੇਰੇ। ਮੈਂ ਜਦੋਂ ਡੱਬਾ ਚੱਕਿਆ, ਉਹ ਮੇਰੇ ਦੀ ਜੰਮੀ ਪਈ ਬਰਫ਼ ਨੂੰ।
ਤਾਂ ਤੇਰੇ ਜੁੜੇ ਨਹੀਂ।
ਥੱਲੇ ਲਾ ਦੇ, ਥੱਲੇ, ਥੱਲੇ ਲਾ, ਥੱਲੇ ਲਾ ਦੇ, ਥੱਲੇ ਲਾ ਦੇ। ਉਹ ਕਿਵੇਂ ਹੈ ਬਾਂਝਣਿਆ?
ਠੀਕ ਆ, ਠੀਕ ਆ।
ਮੈਂ ਠੰਡ ਨਾ ਲੱਗਿਆ ਬੈਠਾ।
ਉਹ ਕਾਹਦੀਆਂ ਠੰਡਾਂ ਹੁੰਦੀਆਂ ਵਾ। ਖੜ ਜਾ ਸਹੁਰਿਆ।
ਉਹ ਮੈਂ ਦੇਖਾਂ, ਮੈਂ ਇੱਥੇ ਮੈਥੋਂ।
ਐ ਤੇ ਬਹਿ ਜਾ ਸਹੁਰਿਆ, ਤੜਕੋ ਤੜਕੀ।
ਲਿਆ ਥੱਲੇ ਲਾ ਦੇ ਫਿਰ, ਥੱਲੇ ਲਾ ਦੇ, ਥੱਲੇ।
ਤੇਰੇ ਜੁੜੇ ਨਹੀਂ।
ਥੱਲੇ ਲਾ ਦੇ, ਥੱਲੇ, ਥੱਲੇ ਲਾ, ਥੱਲੇ ਲਾ ਦੇ, ਥੱਲੇ ਲਾ ਦੇ।
ਹੋਰ ਸੁਣਾ ਤਕੜਾ?
ਵਧੀਆ ਜਾਂਦੀ ਆ, ਮੈਂ ਇਹਦੇ ਤੇਰੇ ਕੋਲ ਕੰਮ ਆ ਇੱਕ।
ਕੰਮ ਚੰਗਾ ਹੀ ਆਇਆ ਹੋਵੇਂਗਾ ਮੇਰੇ ਸਹੁਰਿਆ। ਕੋਈ ਕੰਮ ਤਾਂ ਤੂੰ ਲੱਗਦਾ।
ਭੁੱਕੀ ਖਵਾ ਯਾਰ। ਰਾਤ ਮੇਰਾ ਡੱਬਾ ਰਹਿ ਗਿਆ ਕਿਤੇ ਬਾਹਰ।
ਅੱਛਾ।
ਉਹ ਮੇਰਾ ਯਾਰ ਤੜਕਾ, ਮੈਂ ਰਾਤੇ ਰਾਤ ਜੰਮ ਗਈ ਮੇਰੇ। ਮੈਂ ਜਦੋਂ ਡੱਬਾ ਚੱਕਿਆ, ਉਹ ਮੇਰੇ ਦੀ ਜੰਮੀ ਪਈ ਬਰਫ਼ ਨੂੰ। ਉਹ ਮੈਂ ਭਰਾਂ ਚਮਚਾ, ਉਹ ਚਮਚੇ ਚ ਆਵੇ ਨਾ। ਫੇਰ ਮੈਂ ਕਿਹਾ ਵੀ ਕਿਹਦੇ ਕੋਲੋਂ ਖਾਈਏ ਜਾ ਕੇ। ਫੇਰ ਇੱਕਦਮ ਮੇਰੇ ਖਿਆਲ ਦੇ ਅੰਦਰ ਭੱਜਿਆ ਤੇ ਆਇਆ ਨਾ, ਮੈਂ ਆ ਗਿਆ ਤੇਰੇ ਕੋਲ। ਮੈਂ ਤਾਂ ਜੰਮ ਗਈ ਭੁੱਕੀ। ਹੋਰ ਕਹਿੰਦੇ ਤਾਂ ਹੁਣ ਮੇਰੇ ਕੋਲ ਵੀ ਹੈਗੀ ਐ, ਆਪਾਂ ਲਿਆਂਦੀ ਐ।
ਸਹੁਰਿਆ ਬਾਹਲਾ ਲੱਛਣੀ ਆ, ਸ਼ੁਰੂ ਤੋਂ ਹੀ ਲੱਛਣੀ ਆ ਤੂੰ।
ਹਾਂ, ਲੱਛਣੀ।
ਬਾਹਲਾ ਲੱਛਣੀ ਆ, ਇੰਨਾ ਲੱਛਣੀ ਕਿਉਂ ਆ?
ਕਾਹਦਾ ਲੱਛਣੀ ਆ, ਤੈਨੂੰ ਮੈਂ ਕਹਿ ਤਾ ਵੀ ਜਦੋਂ ਜੰਮ ਗਈ ਭੁੱਕੀ।
ਭੁੱਕੀ ਜੰਮ, ਕਿਉਂ ਗੱਪ ਮਾਰਦਾ ਸਹੁਰਿਆ, ਭੁੱਕੀ ਤਾਂ ਛੱਡ ਦਿਆ ਕਰ। ਹਰੇਕ ਕੰਮ ਤੇਰਾ ਗੱਪ ਚ ਹੁੰਦਾ ਹੈ।
ਗੱਪ ਨਹੀਂ, ਜੰਮ ਗਈ ਭੁੱਕੀ।
ਕਿਵੇਂ ਜੰਮ ਗਈ ਸਹੁਰਿਆ, ਭੁੱਕੀ ਵੀ ਕਿਤੇ ਜੰਮੀ ਆ? ਪਹਿਲੀ ਵਾਰੀ ਗੱਲ
ਉਹ ਰਾਤ ਮੈਂ ਨਾ ਜਦੋਂ, ਰਾਤ ਬਾਹਲੀ ਠੰਡ ਸੀ, ਬਾਹਲੀ ਜ਼ਿਆਦੇ ਸੀ ਰਾਤ ਤਾਂ। ਰਾਤ ਕਹਿੰਦੇ ਕੋਰਾ ਪੈਂਦਾ ਸੀ, ਕੱਕਰ ਪੈਂਦਾ ਸੀ।
ਸਹੁਰਿਆ, ਮੈਨੂੰ ਪਤਾ ਤੇਰਾ, ਤੂੰ ਪੈਸੇ ਬਾਹਰ ਰੱਖ ਕੇ ਭੁੱਲ ਜਾਂਦਾ, ਭੁੱਲ ਜੇ ਸਹੁਰਿਆ, ਭੁੱਕੀ ਤਾਂ ਤੂੰ ਭੁੱਲ ਹੀ ਨਹੀਂ ਸਕਦਾ।
ਬੰਦੇ ਜੰਮੀ ਜਾਂਦੇ।
ਝੂਠ ਕਿਉਂ ਓ ਮਹਾਰਾਜ।
ਉਹ ਬਾਹਰ ਰਹਿ ਗਈ ਕਿਤੇ। ਰਾਤ ਤਾਂ ਬਾਹਲੀ ਜ਼ਿਆਦੇ ਠੰਡ ਸੀ।
ਮਹਾਰਾਜ ਬਖਸ਼ੋ।
ਓ ਯਾਰ, ਮੈਂ ਤੈਨੂੰ ਝੂਠ ਕਦੇ ਮਾਰਿਆ ਜ਼ਿੰਦਗੀ 'ਚ?
ਬਹੁਤ ਮਾਰਿਆ ਸਹੁਰਿਆ, ਬਥੇਰੀ ਭੁੱਕੀ ਖਾ ਗਿਆ ਤੂੰ ਮੈਥੋਂ, ਬਥੇਰੀ ਭੁੱਕੀ। ਕਹਿਰਾਂ ਦੀ ਭੁੱਕੀ ਖਾ ਗਿਆ ਮੈਥੋਂ।
ਤੂੰ ਬਾਈ ਅਣ ਕੇ ਲਿਆ ਡੱਬਾ ਯਾਰ, ਸਰੀਰ ਨਹੀਂ ਬਣਦਾ, ਤੇਰਾ ਸਰੀਰ ਬਣਿਆ ਪਿਆ, ਮੇਰਾ ਨਹੀਂ।
ਮੇਰੇ ਤਾਂ ਖਵਾ। ਬੱਤੀਆਂ ਲੱਗੀਆਂ ਪਈਆਂ।
ਫਿਰ ਮੇਰੀਆਂ ਵੀ ਲਵਾਤੀਆਂ, ਕੱਲਾ ਹੀ ਬੋਲੀਆਂ ਪਾਈਆਂ ਨਾ ਮੇਰੀਆਂ।
ਸੂਰਜ ਦੀਆਂ ਕਿਰਨਾਂ ਐ ਦੀਂਦੀਆਂ ਮੈਨੂੰ। ਸੂਰਜ ਦੇ ਉਹ ਜਿਹੜਾ ਦਰਖਤ ਆ, ਕਿਹੜੇ ਰੰਗ ਦਾ?
ਇਹ ਦਰਖਤ ਮੈਨੂੰ ਤਾਂ ਧੁੰਦਲਾ ਜਿਹਾ ਦੀਂਹਦਾ ਹੈ, ਮੈਨੂੰ ਤਾਂ ਖਵਾ।
ਕਿੰਨੀ ਖਾਏਗਾ?
ਦੋ ਚਮਚੇ ਖਾਣੇ ਆ। ਜਦੋਂ ਮੇਰੀ ਭੁੱਕੀ ਅੱਜ ਜੇ ਮਤਲਬ ਕਿ ਧੁੱਪ ਨਿਕਲੀ, ਮੈਂ ਡੱਬਾ ਬਾਹਰ ਧਰ ਦੂੰਗਾ। ਜਦੋਂ ਹੀ ਮੇਰੀ ਭੁੱਕੀ ਖੁਰ ਗਈ, ਤੇਰੇ ਦੋ ਚਮਚੇ ਵਾਪਸ ਕਰ ਦੂੰਗਾ।
ਮੈਂ ਦੋ ਹੀ ਚਮਚੇ ਖਾਊਂਗਾ।
ਮੈਂ ਕਿਹਾ ਤੇਰੇ ਦੋ ਚਮਚੇ ਵਾਪਸ ਕਰ ਦੂੰ।
ਮਿਣ ਕੇ ਖਾਊਂਗਾ।
ਮੈਂ ਕਿਹਾ ਮਿਣ ਕੇ ਵਾਪਸ।
ਡੱਬੇ ਦਾ ਲਾਲਚ ਨਾ ਕਰ।
ਨਹੀਂ, ਡੱਬੇ ਦਾ ਕੋਈ ਲਾਲਚ ਨਹੀਂ, ਮੈਂ ਤਾਂ ਦੋ ਚਮਚੇ ਬਸ।
ਵਾਅਦਾ ਰਹੇ।
ਮੈਂ ਕਿਹਾ ਵਾਅਦਾ ਜੀ।
ਭੁੱਕੀ ਦੀ ਸਹੁੰ ਖਾ।
ਭੁੱਕੀ ਦੀ ਕਸਮ ਯਾਰ।
ਪਾਣੀ ਨਿੱਘਾ ਲਿਆਵਾਂ ਸਹੁਰਿਆ ਕਿ ਕਿਵੇਂ?
ਪਾਣੀ ਨਿੱਘਾ ਲਿਆ।
ਕਿ ਪਾਣੀ
ਤੂੰ ਮੈਨੂੰ ਭੁੱਕੀ ਪਹਿਲਾਂ ਦਿਖਾ ਤਾਂ ਦੇ, ਭੁੱਕੀ ਦੇਖ ਕੇ ਮੇਰਾ ਤਾਂ ਦਿਲ ਖਿੜ ਜਾਂਦਾ। ਇਹ ਸਾਲਾ ਕਹਿੰਦਾ ਭੁੱਕੀ ਕਿ ਤੂੰ ਮੈਨੂੰ ਤੇ ਧਾਰੀ ਦੇ ਦੇ। ਗੰਨਾ ਧਾਰੀ ਦਾ।
ਭੁੱਕੀ ਮੈਂ ਕਿਤੇ ਜੰਮਦੀ, ਇਹਨੂੰ ਇਹ ਨਹੀਂ ਪਤਾ ਵੀ ਭੁੱਕੀ ਜੰਮਦੀ ਨਹੀਂ ਹੁੰਦੀ। ਇਹ ਮੇਰੇ ਵਾਲਾ ਵੇਖ ਲਿਆ, ਇਹ ਮੇਰੇ ਆਖੇ ਲੱਗ ਕੇ ਜਾਂਦਾ ਕਿ ਲਿਆਊ, ਲਿਆਊ। ਓ ਲਿਆ, ਲਿਆ ਭਜਨੇ, ਲਿਆ ਕੰਜਰ ਦਿਆ। ਲਿਆ ਭਜਨੇ ਕੰਜਰ ਦਿਆ, ਬੜਾ ਟਾਈਮ ਲਾਈ ਜਾਂਦਾ। ਓ ਬੱਲੇ, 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 ਬੱਲੇ। ਅੱਛਾ, ਅੱਛਾ। ਮੈਂ ਕੰਜਰ ਦੇ ਦੀ ਸਟੀਲ ਦੇ ਡੱਬੇ 'ਚ ਧਰਤੀ ਤਾਂ ਜੰਮ ਗਈ, ਤੂੰ ਪਲਾਸਟਿਕ ਦੇ ਡੱਬੇ 'ਚ ਪਾਈ ਬੈਠਾ, ਤਾਂ ਨਹੀਂ ਜੰਮੀ।
ਮੇਰੀ ਗੱਲ ਸੁਣ ਲੈ ਨੀ ਇੱਕ। ਹਾਂ। ਮੈਨੂੰ ਦਿੱਤੀ ਆ ਘਰਦਿਆਂ ਨੇ ਇਹ ਮਿਣ ਕੇ। ਹਾਂ। ਤੇ ਦੇਖ ਮੇਰਾ ਵੀ ਨਾ ਉਹੀ ਕੰਮ ਕਰਾ ਦੀਂ, ਤੈਨੂੰ ਮੈਂ ਤਾਂ ਹੀ ਕਿਹਾ ਸੀ ਵੀ ਚਮਚੇ ਦੋ ਹੀ ਦੇਊਂਗਾ।
ਦੋ ਹੀ ਖਾਊਂ ਕੰਜਰ ਦਿਆ, ਦੋ ਖਾਊਂ, ਬਾਹਲੇ ਨੀ ਖਾਂਦਾ, ਦੋ ਹੀ।
ਮੈਂ ਕੋਲੇ ਬੈਠ ਕੇ ਖਾਊਂ।
ਮੈਂ ਕਿਹਾ ਕੋਲੇ ਬੈਠ ਕੇ ਖਾ। ਮੈਂ ਦਿਖਾ।
ਲਾਲਚ ਨਾ ਕਰ।
ਮੈਂ ਦਿਖਾ, ਨਹੀਂ ਕਰਦਾ, ਦਿਖਾ ਤਾਂ ਰਿਹਾ।
ਉਹ ਯਾਰ ਚੰਗੀ ਆ, ਮਾੜਾ ਨਸ਼ਾ ਪਾ ਉਹਨੇ ਕਰਿਆ ਕਿਤੇ।
ਮੈਂ ਨਾ ਸਟੀਲ ਦੇ ਉਹਦੇ ਚ ਪਾ ਲਈ।
ਉਹ ਯਾਰ ਗੱਲਾਂ ਦਾ ਗਲਾਕੜਾ ਨਾ ਬਣ, ਪਤਾ ਹੀ ਆ ਮੈਨੂੰ ਤੇਰੇ ਸਟੀਲ ਦਾ, ਜਿਹੜੀ ਖਾਣੀ ਆ ਖਾ ਲਾ, ਬਾਈ ਬਣ ਕੇ ਖਹਿੜਾ ਛੱਡ।
ਧਰਮ ਨਾਲ ਨਾ, ਜਦੋਂ ਹੀ ਖੁਰਕੀ ਮੇਰੀ ਅੱਜ ਜੇ ਧੁੱਪ ਨਿਕਲੀ ਤਾਂ ਖੁਰਕੀ ਮੈਂ ਵਾਪਸ ਕਰ ਦੂੰ ਤੇਰੀ।
ਜੈਲਿਆ ਮੇਰੀ ਗੱਲ ਸੁਣ। ਨਸ਼ਾ ਖਾਣਾ ਹੁੰਦਾ ਤੂੰ ਖਾ ਜਾ ਕਰ। ਮੈਨੂੰ ਪਤਾ ਤੇਰੀ ਪੁਰਾਣੀ ਆਦਤ ਐ ਮੰਗ ਤੰਗ ਕੇ ਖਾਣ ਦੀ, ਪਹਿਲਾਂ ਤੋਂ ਖਾਨਾ ਤੂੰ, ਪੁਰਾਣਾ ਖਾਨਾ ਆਪਦੇ ਤੋਂ ਤੂੰ ਲੁਕੋ, ਪਰ ਐ ਘਿਣੇ ਭਿਣੇ ਜੇ ਨਾ ਪਾਇਆ ਕਰ ਵੀ ਮੇਰੀ ਜੰਮ ਗਈ। ਕੋਈ ਗੱਲ ਨਹੀਂ, ਖਾ ਲਿਆ ਕਰ, ਮੈਂ ਤੈਨੂੰ ਕਿਤੇ ਜਵਾਬ, ਕਿਤੇ ਕੁ ਤਾਈਂ ਖਾ ਜਾਈਦਾ ਹੁੰਦਾ ਨਾ, ਪਰ ਘਿਣੇ ਜੇ ਨਾ ਪਾਇਆ ਕਰ। ਤੇਰੀ ਆਦਤ ਰਹੀ ਐ ਸ਼ੁਰੂ ਤੋਂ ਐ, ਉਹ ਤੋਂ ਮੰਗ ਕੇ ਖਾ ਲਿਆ, ਉਹ ਤੋਂ ਨਸ਼ਾ ਖਾ ਲਈਦਾ ਹੁੰਦਾ, ਪਰ ਮੇਰਾ ਨਸ਼ਾ ਨਾ ਨਾ ਤੋੜ ਤੂੰ, ਮੇਰਾ ਜੰਮ ਗਿਆ। ਅਮਲੀ ਨੂੰ ਨਾ ਗੱਪ ਮਾਰਿਆ ਚੰਗਾ ਥੋੜੀ ਹੁੰਦਾ, ਰੱਬ ਵਰਗਾ ਬੰਦਾ ਹੁੰਦਾ ਅਮਲੀ ਸਹੁਰਿਆ।
ਝੂਠ ਮਾਰਿਆ ਤੈਨੂੰ?
ਚੱਲ ਜੋ ਮਾਰਿਆ ਮਹਾਰਾਜ ਬਖਸ਼ੋ, ਜਿੰਨੀ ਕੁ ਖਾਣੀ ਆ ਖਾਓ ਤੇ ਜਾ ਸਕਦੇ। ਖਾਈਂ ਦੋ ਚਮਚੀ।
ਤੈਨੂੰ ਝੂਠ ਲੱਗਦਾ ਹੈ?
ਉਹ ਜਿਹੜਾ ਕੁਛ ਠੀਕ ਆ, ਪਹਿਲਾਂ ਵੀ ਤੂੰ ਬਥੇਰੇ ਝੂਠ ਮਾਰਿਆ, ਕਿਹੜਾ ਕੋਈ ਨਵਾਂ ਹੈਗਾ? ਖਾ ਲਾ ਜਿੰਨੀ।
ਉਹ ਮੈਂ ਸਟੀਲ ਦੇ ਡੱਬੇ 'ਚ ਰੱਖੀ ਸੀ ਤਾਂ ਜੰਮ ਗਈ।
ਘਿਣੇ ਭਿਣੇ ਨਾ ਪਾ ਯਾਰ।
ਓ ਯਾਰ, ਚੰਗਾ ਫਿਰ ਕੋਈ ਨਹੀਂ, ਮੈਂ ਦੱਸਦਾ ਤੈਨੂੰ, ਮੈਂ ਖਾ ਲਾਂ। ਉਹ ਪਾਣੀ ਕਿੱਥੇ ਆ ਓਏ?
ਪਾਣੀ ਕੀ ਬਣੂ ਯਾਰ ਇਹੋ ਜਿਹੇ ਬੰਦਿਆਂ ਦਾ ਨਸ਼ਾ ਕਰਨਾ।
ਆ ਥੂ। ਬਾਹਲਾ ਬਾਹਲਾ ਧੰਨਵਾਦ ਬਾਈ ਤੇਰਾ, ਬਾਹਲਾ ਬਾਹਲਾ ਜ਼ਿਆਦੇ ਬਚਾ ਤੀ ਭਾਈ। ਮੇਰੀ ਭੁੱਕੀ ਨਾ ਜੰਮਦੀ ਏ ਤੇ ਮੈਂ ਤੇਰੇ ਕੋਲੇ ਆਉਂਦਾ ਹੀ ਨਹੀਂ।
ਚਲੋ, ਊਂ ਤਾਂ ਵਧੀਆ ਨਾ ਜੰਮਦੀ, ਨਾ ਹੀ ਆਉਂਦਾ ਮੇਰੇ ਕੋਲੇ, ਮੇਰਾ ਤਾਂ ਨੁਕਸਾਨ ਹੀ ਹੋਇਆ, ਕਿਹੜਾ ਕੋਈ ਫਾਇਦਾ ਹੋਇਆ।
ਧੁੱਪ ਨਿਕਲਣ ਵਾਲੀ ਹੈ, ਖੁਰ ਜੂਗੀ ਦੇਖ।
ਮੈਂ ਤੈਨੂੰ ਗੱਲ ਸਮਝਾ ਕੇ ਹਟਿਆ ਨਾ ਵੀ ਭੁੱਕੀ ਖਾ ਜਾਇਆ ਕਰ ਕਦੇ ਕਦੇ ਆ ਕੇ, ਪਰ ਘਿਣੇ ਜੇ ਨਾ ਪਾਇਆ ਕਰ। ਖਾ ਲਈ ਹੁਣ? ਤੇ ਚੱਲ ਬਾਈ ਮੇਰਾ ਵੀਰ ਜਾ ਹੁਣ, ਮਿਹਰਬਾਨੀ ਤੇਰੀ ਬਹੁਤ ਬਹੁਤ।
ਨਹਾਉਣ ਦਾ ਕਿਵੇਂ ਕਰਕੇ?
ਉਹ ਯਾਰ ਜਿਵੇਂ ਮਰਜ਼ੀ ਕਰੋ, ਇੱਥੇ ਖਿੜਿਆ ਨਾ ਹੋਣਾ ਉਹਦਾ ਨਸ਼ਾ। ਹੋਰ ਕਿਸੇ ਤੇ ਖਿੜਿਆ।
ਕਿੰਨੇ ਦਿਨਾਂ ਤੋਂ ਨਹਾਉਣਾ?
ਮੇਰਾ ਅਮਲੀ ਦਾ ਕੀ ਪਤਾ, ਅਮਲੀ 5 ਦਿਨਾਂ ਤੋਂ ਵੀ ਨਹਾ ਲੈਂਦਾ, 7 ਦਿਨਾਂ ਤੋਂ ਵੀ ਸਾਰਾ।
ਨਹੀਂ ਆਇਆ, ਫਿਰ ਆਪਾਂ ਇਕੱਠੇ ਆ ਨਾ। ਵੀ ਤੂੰ ਕਿਤੇ ਭੈਣਾ 5 ਦਿਨਾਂ ਤੋਂ ਨਹਾਉਂਦਾ ਹੋਵੇ, ਮੈਂ ਰੋਜ਼ ਨਹਾਈ ਜਾਵਾਂ, ਨੁਕਸਾਨ ਹੋ ਜਾਂਦਾ ਹੁੰਦਾ।
ਮੇਰੀ ਗੱਲ ਸੁਣ, ਇਕੱਠਿਆਂ ਨੂੰ ਆਪਣੇ ਮੁਰਗੇ ਕਿਹੜੇ ਸਾਂਝੇ ਹੈਗੇ?
ਹੁਣ ਇਹ ਤਾਂ ਭੁੱਕੀ ਸਾਂਝੀ ਆਪਣੀ।
ਭੁੱਕੀ ਤਾਂ ਤੂੰ ਮਿੰਨਤਾਂ ਕਰਕੇ ਖਾ ਕੇ ਗਿਆ ਯਾਰ। ਮੈਂ ਤਾਂ ਤੇਰੇ ਨਾਲ ਲਿਆਏ ਤੋਂ
ਸਾਂਝੀ ਹੋ ਗਈ, ਹੁਣ ਮੈਂ ਦੇਊਂ ਦੋ ਚਮਚੇ ਤੈਨੂੰ।
ਮੈਂ ਤਾਂ ਖਾਨਾ ਮਹੀਨੇ ਦੀ 200 ਗ੍ਰਾਮ, ਤੂੰ ਖਾ ਜਾਣਾ 4-5।
ਹੁਣ ਮੈਂ ਵੀ ਦੇਊਂ ਦੋ ਚਮਚੇ।
ਨਹੀਂ, ਨਹੀਂ, ਮੈਂ ਤਾਂ ਤੇਰਾ ਰੱਜਿਆ ਤੇ ਨਹੀਂ, ਨਹੀਂ, ਰੱਜਿਆ ਤੇ।
ਆ ਦੇਊਂਗਾ। ਚੰਗਾ, ਐਂ ਤਾਂ ਦੱਸ ਵੀ ਨਹਾਉਣਾ ਕਿੰਨੇ ਦਿਨ?
ਮੈਂ ਯਾਰ ਭਾਵੇਂ ਕਦੋਂ ਹੀ ਨਾ ਮੈਂ ਯਾਰ, ਮੇਰੇ ਨਾਲ ਤੇਰਾ ਕੀ ਲਾਗਾ ਸੀਗਾ?
ਮੈਂ ਵੀ ਫਿਰ ਓਨੇ ਦਿਨਾਂ ਤੋਂ ਨਹਾਊਂ।
ਤੂੰ ਆਪਦਾ ਰਾਮ ਰਾਮ ਕਰ।
ਮੈਂ ਰੋਜ਼ ਨਹਾਉਣਾ।
ਮੇਰੇ ਵੱਲੋਂ ਤਾਂ ਤਿੰਨ ਵਾਰੀ ਨਹਾ ਦਿਨ ਵਿੱਚ ਦੀ।
ਬਾਹਲਾ ਨਹਾਉਣਾ ਮੈਂ।
ਕਿੰਨੇ ਹੀ ਨਹਾ ਲਾ ਭਾਵੇਂ ਤੂੰ। ਬੈਬਤਾਂ ਤਾਂ ਫੇਰ ਵੀ ਨਹੀਂ ਜਾਂਦੀਆਂ ਤੇਰੀਆਂ।
ਨਹੀਂ, ਨਹੀਂ, ਮੈਂ ਗੰਗਾ ਤੇ ਨਹਾ ਕੇ ਆਉਣਾ।
ਮੇਰੇ ਮੰਨੋਂ ਯਾਰ ਤੂੰ ਕਵੇਰੀ ਤੇ ਨਹਾਇਆ ਜਾ ਕੇ।
ਗੰਗਾ ਤੇ ਜਾਣਾ, ਮਾਨਸਰੋਵਰ ਝੀਲ ਤੇ ਜਾਊਂ।
ਜਿੱਥੇ ਮਰਜ਼ੀ ਮੇਰੇ ਮੰਨੋਂ ਜਾਇਆ, ਮਾਊਂਟ ਐਵਰੈਸਟ ਤੇ ਚੜ੍ਹ ਜਾ ਚਾਹੇ, ਪਰ ਖਹਿੜਾ ਛੱਡ ਪਰਾਂ।
ਸੱਚ, ਮਾਊਂਟ ਐਵਰੈਸਟ ਤੇ ਚੜ੍ਹ ਗਿਆ, ਚੱਲ ਗਿਆ।
ਹੁਣ ਤਾਂ ਤੈਨੂੰ ਭਾਵੇਂ ਕਿਤੇ ਮਰਜ਼ੀ ਚੜ੍ਹਾ ਲਾਂ ਮੈਂ।
ਆਪਾਂ ਡੱਬਾ ਨਾਲ ਲੈ ਜਾਵਾਂਗੇ।
ਡੱਬਾ ਤਾਂ ਤੂੰ
ਤੇਰੇ ਵਾਲਾ ਡੱਬਾ ਲੈ ਜਾਵਾਂਗੇ, ਮੇਰੇ ਵਾਲਾ ਤਾਂ ਜੰਮਿਆ ਪਿਆ।
ਡੱਬਾ ਤਾਂ ਤੂੰ ਪਟਿਆਲਾ ਨਹੀਂ ਟੱਪਣ ਦਿੰਦਾ।
ਨਹੀਂ, ਨਹੀਂ, ਤੇਰੇ ਵਾਲਾ ਡੱਬਾ ਹੈਗਾ, ਮੇਰੇ ਵਾਲਾ ਤਾਂ ਜੰਮਿਆ, ਇਹ ਲੈ ਜਾਂਦੇ।
ਓ ਬਾਈ, ਹੱਥ ਬੰਨ੍ਹੇ ਤੇਰੇ ਮੂਹਰੇ, ਮੈਂ ਵਗ ਜਾਂਦਾ ਯਾਰ।
ਉਹ ਨਹੀਂ, ਮੇਰਾ ਮਰੂ ਮਰੂ ਕਰੀ ਜਾਂਦਾ, 2 ਕਿਲੋ ਭੁੱਕੀ ਖਾਂਦਾ ਮੈਂ, ਮੇਰੀ ਵੀ।